ਕਿਵੇਂ ਹੋ ਜੀ ਸਾਰੇ? ਪਹਿਲਾਂ ਵੇਖਾਂਗੇ ਗੋਰੇ ਹੋਣਾਂ ਦੀਆਂ ਕੁਝ ਰੀਲਾਂ ਤੇ ਫਿਰ ਪੜਾਂਗੇ ਘੈਂਟ ਘੈਂਟ ਢਿੱਡੀ ਪੀੜਾਂ ਪਾਉਣ ਵਾਲੇ ਕਮੈਂਟ। ਚਲੋ ਸ਼ੁਰੂ ਕਰਦੇ ਹਾਂ।
ਉਹ ਸੂਏ ਵਾਲੀ ਜਾਮਣ ਥੱਲੇ ਆ ਜਾ, ਉੱਥੇ ਤੈਨੂੰ ਦੱਸਦਾ ਮੈਂ। ਘਰੇ ਕਹਿ ਕੇ ਆਈ ਵੀ ਆਟੇ 'ਚ ਪਾਣੀ ਨਾ ਪਾਉਣ, ਬਸ ਗੱਲ ਖਤਮ।
ਲਿਫਾਫਾ ਵੀ ਲੈ ਕੇ ਆਵਾਂ, ਜਾਮਨਾ ਤੋੜ ਕੇ ਦੇਂਗਾ? ਕਿਉਂ, ਆਟੇ 'ਚ ਪਾਣੀ ਪਾਉਣ ਨਾਲ ਤੇਰੀਆਂ ਸ਼ਕਤੀਆਂ ਘਟ ਜਾਣੀਆਂ ਨੇ? ਅੱਜ ਤਾਂ ਆਟੇ 'ਚ ਪਾਣੀ ਪੈ ਗਿਆ ਬਾਈ, ਕੱਲ ਨੂੰ ਤੂੰ ਆ ਜੀ ਅਮਰੂਦ ਥੱਲੇ, ਉੱਥੇ ਦੱਸੂਗਾ ਬਗੈਰ ਪਾਣੀ ਤੋਂ ਆਟਾ ਕਿਵੇਂ ਗੁੰਨਿਆ ਜਾਂਦਾ।
ਕੀ ਆ ਕੀ ਆ?
ਆਟਾ ਤਾਂ ਵੀਰੇ ਘਰਦਿਆਂ ਨੇ ਗੁੰਨ ਲਿਆ, ਹੁਣ ਦੱਸ ਆਵਾਂ ਜਾਂ ਨਾ?
ਗੁੰਨ ਦਿੰਦੀ ਆ ਮੰਮੀ ਜੀ, ਮੇਰੇ ਹੱਥਾਂ ਤੇ ਮਹਿੰਦੀ ਲੱਗੀ, ਚੂੜਾ ਪਿਆ ਵਾ।
ਛਾਵੇਂ ਛਾਵੇਂ ਲੜਨਾ ਬਾਈ ਨੇ, ਕਿਤੇ ਰੰਗ ਨਾ ਕਾਲਾ ਹੋ ਜੇ।
ऐसा मत करो मेरी जान, लाइफ में कुछ अच्छा करो यार।
ਆਟੇ 'ਚ ਪਾਣੀ ਨਾ ਪਾਉਣ, ਜਾਮਨ ਨਾਲ ਹੀ ਰਜਾ ਦੂੰਗਾ। ਬਾਈ ਕਿਸੇ ਹੋਰ ਦਰਖਤ ਥੱਲੇ ਆ ਜਾ, ਜਾਮਨ ਥੱਲੇ ਮੈਂ ਨਹੀਂ ਲੜਨਾ। ਕਿਉਂ, ਉੱਥੇ ਤੂੰ ਸੋਟੀ ਲਗਾਈ ਆ?
ਆਇਆ ਪੁੱਤ ਬੂਦਾ ਮੈਂ ਖੀਰੀਆਂ ਖਿਲਾਰਦਾ। ਦੋ ਮਿੰਟਾਂ 'ਚ ਆ ਗਿਆ ਮੈਂ ਤੇਰੇ ਕੋਲ। ਰਾਹ ਮਾੜੀ ਨਹਿਰ ਤੇ ਆਇਆ, ਗੁਰਜੀਤ ਨਾਲ ਹੀ ਆ ਰਾਹ ਮਾਰਾ ਮੇਰੇ। ਸਮਝ ਆ ਗਈ? ਓਕੇ, ਸਮਝ ਆ ਗਈ ਤਾਂ ਦੁਬਾਰਾ ਪੁੱਛ।
ਉਹ ਤੂੰ ਝੋਨਾ ਝੋਨਾ ਵੱਢ, ਤੂੰ ਕਿਹੜੇ ਕੰਮੀ ਲੱਗਿਆ ਪਤੰਦਰਾ? ਆ ਜਾ, ਮੈਂ ਦੋ ਮਿੰਟਾਂ ਵਾਲੀ ਮੈਗੀ ਬਣਾ ਕੇ ਰੱਖਦਾ। ਆ ਜਾ, ਤੈਨੂੰ ਕੁੰਡੀ 'ਚ ਫਸਾ ਕੇ ਮੱਛੀਆਂ ਫੜਾਂਗੇ, ਗੰਡੋਇਆ ਜਿਹਾ।
Excuse me, please stop it! Don't say that. Come on, baby.
ਬੱਕਰੀਆਂ ਬੁੱਕਰੀਆਂ ਚਾਰ ਜਾ ਕੇ, ਸਾਲਾ ਬਦਮਾਸ਼ੀ ਦਾ। ਪਤੰਦਰਾ ਕਿਹੜੇ ਕੰਮੀ ਪਿਆ, ਜਾ ਕੇ ਚੋਰੀਆਂ ਚੂਰੀਆਂ ਕਰ।
ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਪੁੱਤ। ਓਕੇ। ਆ ਪਾ ਕੇ ਵਰਦੀ ਜੀ ਕਮੈਂਟ ਗਲਤ ਨਹੀਂ ਕਰੀਦੇ ਪੁੱਤ। ਢਾਈ ਦਿਨ ਤਾਂ ਭੇਡ ਦੇ ਲਲੇ ਤੇ ਵੀ ਆਉਂਦੇ ਆ, ਠੀਕ ਆ? ਜਿੰਨੇ ਕ ਪਾਣੀ ਨਾਲ ਤੂੰ ਨਹਾਉਣਾ ਨਾ, ਅਸੀਂ ਪਰਫਿਊਮ ਵੀ ਛਿੜਕ ਲੈਂਦੇ ਸੀਗੇ, ਜਿਹਨੂੰ ਸੈਂਟਾਂ ਦੇ ਆ ਪੰਜਾਬੀ 'ਚ। ਓਕੇ।
ਇੰਨੇ ਸੋਹਣੇ ਕੰਮ ਪਏ ਨੇ ਪੰਜਾਬ ਵਿੱਚ, ਕੋਈ ਟੈਂਟ ਲਗਾਉਣਾ ਸਿੱਖ ਲੈ, ਕੋਈ ਬਿਲਡਿੰਗ ਬੁਲਡਿੰਗ ਕਰਨਾ ਸਿੱਖ ਲੈ। ਬਾਲਟੀ ਸੈਂਟ ਦੀ ਤਾਂ ਤੇਰੇ ਨੱਕ 'ਚ ਪੈਂਦੀ ਹੋਣੀ ਸ਼ੇਰਾ।
Don't say that. Come on, baby.
ਤੇਰੇ ਨੱਕ 'ਚ ਬੱਸ ਬੈਕ ਲਾ ਦੇਵੇ ਭਾਵੇਂ।
ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ।
ਕਿਸੇ ਨੇ ਨੱਕ ਦਾ ਮਜ਼ਾਕ ਨਹੀਂ ਉਡਾਉਣਾ, ਭਾਵੇਂ ਸੀਵਰੇਜ ਦੇ ਪਾਈਪ ਵਰਗਾ।
Oh, excuse me, please stop it!
ਬੀੜੀ ਪੀ ਕੇ ਆ, ਛੱਡ ਪਰਾਂ, ਇੰਨਾ ਗੁੱਸਾ ਨਾ ਕਰ। ਬਾਈ ਨੱਕ ਦਾ ਸੌਦਾ ਕਰਨਾ ਸੀ ਯਾਰ, ਕਬੂਤਰ ਰੱਖਣੇ ਸੀ ਨੱਕ 'ਚ। ਬਾਕੀ ਇਹ ਵੀਡੀਓ ਸਿਰਫ ਫਨ ਲਈ ਸੀ, ਗੋਰੇ ਵੀਰ ਨਾਲ ਕੋਈ ਹੇਟ ਨਹੀਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।